ਖਸਖਸ, ਖੋਪਾ, ਸ਼ਹਿਦ, ਦੁੱਧ ਤੇ ਸੇਬ, ਇਹਨਾਂ ਚੀਜ਼ਾਂ ਨੂੰ ਲੈ ਲਿਓ, ਦੇਸੀ ਨੁਸਖਾ ਬਣਾ ਲਿਓ। ਜਿਨ੍ਹਾਂ ਦਾ ਸਿਰ ਦੁਖਦਾ, ਛੋਟੇ ਜਵਾਕਾਂ ਦੇ ਜਿਨ੍ਹਾਂ ਦੇ ਘੱਟ ਉਮਰ 'ਚ ਹੀ ਐਨਕ ਲੱਗ ਗਈ, ਮਾਈਗ੍ਰੇਨ ਦੀ ਪ੍ਰੋਬਲਮ ਹੈ, ਨੀਂਦ ਆਉਣ 'ਚ ਦਿੱਕਤ ਰਹਿੰਦੀ ਹੈ, ਸਟ੍ਰੈਸ ਰਹਿੰਦਾ, ਇਹ ਨੁਸਖਾ ਇੱਕ ਵਾਰ ਵਰਤ ਕੇ ਦੇਖਿਓ, ਬਹੁਤ ਫਾਇਦਾ ਮਿਲੂਗਾ। ਨਾਰੀਅਲ ਨੂੰ ਬਰੀਕ ਬਰੀਕ ਕੱਟ ਕੇ ਤੇ ਖਸਖਸ ਨੂੰ ਲੈ ਕੇ ਇਹਦਾ ਪੇਸਟ ਬਣਾ ਲਓ, 2 ਕੁ ਚਮਚੇ ਬਣ ਜਾਣ, ਨਾਰਮਲ ਟੀਸਪੂਨ ਹੁੰਦਾ ਜਿਹੜਾ। ਸੇਬ ਮੀਡੀਅਮ ਸਾਈਜ਼ ਦਾ, ਇਹਦਾ ਛਿਲਕਾ ਤਾਰ ਕੇ ਇਹਨੂੰ ਬਰੀਕ ਬਰੀਕ ਕੱਟ ਲਿਓ। ਦੁੱਧ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਸਵਾਦ ਵਾਸਤੇ ਇਹ 'ਚ ਇੱਕ ਚਮਚਾ ਸ਼ਹਿਦ ਦਾ ਜਾਂ ਥੋੜੀ ਜਿਹੀ ਧਾਗੇ ਵਾਲੀ ਮਿਸ਼ਰੀ ਪਾ ਲਿਓ। ਰਾਤ ਨੂੰ ਸੌਣ ਤੋਂ ਘੰਟਾ ਕੁ ਪਹਿਲਾਂ ਇਹ ਪੀ ਲਿਓ, ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਸਿਰ ਦੁਖਣੋਂ ਹਟ ਜੂ, ਮਾਈਗ੍ਰੇਨ ਦੀ ਜਿਹਨੂੰ ਪ੍ਰੋਬਲਮ ਹੈ ਉਹ ਹਟ ਜੂ, ਨੀਂਦ ਵਧੀਆ ਆਊ, ਕਿਉਂਕਿ ਖਸਖਸ ਦਿਮਾਗ ਨੂੰ ਠੰਡਕ ਪਹੁੰਚਾਉਂਦੀ ਹੈ। ਹਾਂ, ਇੱਕ ਗੱਲ ਦਾ ਖਿਆਲ ਰੱਖਣਾ ਵੀ ਜਿਨ੍ਹਾਂ ਨੂੰ ਜ਼ਿਆਦਾ ਨਜ਼ਲੇ ਦੀ ਪ੍ਰੋਬਲਮ ਹੈ, ਉਹ ਥੋੜਾ ਹਿਸਾਬ ਨਾਲ ਵਰਤਣ।